ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਗੁਰੂ ਸਰੂਪ ਸਾਧ ਸੰਗਤ ਜੀ, ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਮਰਦਾਸ ਮਹਾਰਾਜ, ਤੇਰੀ ਵਡਿਆਈ ਸਾਡੇ ਕੋਲੋਂ ਕਹੀ ਨਹੀਂ ਜਾਂਦੀ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਆਸ਼ਾਵਾਦੀ ਦਾ ਭਾਵ ਹੈ ਜਿਵੇਂ ਆਪਣਾ ਆਮ ਸੁਭਾਅ ਵੱਖ-ਵੱਖ ਹੈ। ਕਈ ਬੰਦੇ ਕਹਿੰਦੇ ਹਨ ਕਿ ਤੂੰ ਜ਼ਿੰਦਗੀ ਵਿੱਚ ਪਾਸ ਨਹੀਂ ਹੋਣਾ, ਤੂੰ ਬੜਾ ਨਿਕੰਮਾ ਹੈ। ਜਿਹੜਾ ਇਸ ਵਿਚਾਰਧਾਰਾ ਦਾ ਮਨੁੱਖ ਹੈ ਉਸ ਨੂੰ ਕਹਿੰਦੇ ਹਨ ਨਿਰਾਸ਼ਾਵਾਦੀ। ਤੇ ਜਿਹੜਾ ਇਹ ਕਹਿੰਦਾ ਹੈ ਗੁਰਮੁਖਾ ਕੋਈ ਗੱਲ ਨਹੀਂ, ਬਸ ਤੂੰ ਕਾਮਯਾਬ ਹੈ, ਮਾੜੀ ਜਿਹੀ ਹਿੰਮਤ ਕਰ, ਉਸ ਨੂੰ ਆਪਾਂ ਕਹਿੰਦੇ ਹਾਂ ਆਸ਼ਾਵਾਦੀ। ਅਤੇ ਜੋ ਗੁਰਮਤਿ ਸਿਧਾਂਤ ਹੈ ਉਹ ਆਸ਼ਾਵਾਦੀ ਹੈ। ਕਈ ਮਤ ਇਹੋ ਜਿਹੇ ਹਨ, ਉਹ ਕਹਿੰਦੇ ਹਨ ਕਿ ਫਲਾਣੇ ਬੰਦੇ ਨੇ ਇਹ ਗਲਤੀ ਕੀਤੀ ਹੈ ਤੇ ਉਸ ਨੂੰ ਇੰਨੇ ਲੱਖ ਵਾਰੀ ਨਰਕਾਂ ਵਿੱਚ ਜਾਣਾ ਪਏਗਾ, ਉਸ ਨੂੰ ਇੰਨਾ ਸਮਾਂ ਫਲਾਨੀ ਸਜ਼ਾ ਭੋਗਣੀ ਪਏਗੀ। ਗੁਰਮਤਿ ਕਹਿੰਦੀ ਹੈ ਤੂੰ ਗੁਰੂ ਦੀ ਕਿਰਪਾ ਦਾ ਪਾਤਰ ਬਣ ਤੇ ਜੋ ਇੱਕੋ ਹੀ ਗੁਰੂ ਦੀ ਨਿਗਾਹ ਦੇ ਨਾਲ ਸਾਰਾ ਕੁਝ ਤੇਰੇ ਗੁਨਾਹ ਤੇ ਪਾਪ ਸੜ ਜਾਣਗੇ। ਮੇਰੇ ਪਾਤਸ਼ਾਹ ਕਹਿੰਦੇ ਹਨ ਤੂੰ ਹੌਸਲਾ ਕਰ, ਭਾਵੇਂ ਤੇਰੇ ਵਿੱਚ ਕਿੰਨੇ ਵੀ ਔਗੁਣ ਹੋਣ, ਗੁਰੂ ਪਰਮੇਸ਼ਰ ਸਮਰੱਥ ਹੈ, ਤੈਨੂੰ ਬਖਸ਼ ਲਏਗਾ। ਗੁਰੂ ਤਾਂ ਬਖਸ਼ਦਾ ਹੈ, ਪਰ ਤੂੰ ਬਖਸ਼ਾਉਣ ਵਾਲਾ ਤੇ ਬਣ। ਸੋ ਇਸ ਪ੍ਰਕਾਰ ਗੁਰੂ ਕੇ ਸਿੱਖ ਨੇ ਸੇਵਾ ਕਰਨੀ ਹੈ, ਗੁਰੂ ਰਹਿਮਤ ਕਰੇਗਾ। ਨਿਰਗੁਣਿਆਂ ਨੂੰ ਆਪੇ ਬਖਸ਼ ਲਏ, ਭਾਈ ਸਤਿਗੁਰ ਕੀ ਸੇਵਾ ਲਾਏ। ਜਿਨ੍ਹਾਂ ਵਿੱਚ ਕੋਈ ਗੁਣ ਨਹੀਂ, ਪਰਮਾਤਮਾ ਉਹਨਾਂ ਨੂੰ ਗੁਰੂ ਦੇ ਸੰਪਰਕ ਵਿੱਚ ਲਿਆ ਕੇ ਬਖਸ਼ ਲੈਂਦਾ ਹੈ। ਇਸ ਦੇ ਸੰਬੰਧ ਵਿੱਚ ਬੜੀਆਂ ਮਿਸਾਲਾਂ ਹਨ। ਬਿਹਾਰ ਦੇ ਵਿੱਚ ਸੁੱਖਾ ਨਾਮ ਦਾ ਇਲਾਕਾ ਹੈ। ਉਸ ਇਲਾਕੇ ਦੇ ਵਿੱਚ ਪ੍ਰਸੇਨਜੀਤ ਨਾਮ ਦਾ ਇੱਕ ਰਾਜਾ ਰਾਜ ਕਰਦਾ ਸੀ। ਮਹਾਤਮਾ ਬੁੱਧ ਨੂੰ ਗਿਆ ਦੇ ਇੱਕ ਬੋਹੜ ਦੇ ਥੱਲੇ ਕਹਿੰਦੇ ਹਨ ਆਤਮ ਗਿਆਨ ਹੋਇਆ। ਉਹ ਆਪਣੇ ਧਰਮ ਦਾ ਪ੍ਰਚਾਰ ਕਰਨ ਚੱਲ ਪਏ। ਜਦੋਂ ਰਾਜੇ ਪ੍ਰਸੇਨਜੀਤ ਕੋਲ ਗਏ ਤਾਂ ਉਹ ਕਹਿਣ ਲੱਗਾ ਕਿ ਮਹਾਂਪੁਰਸ਼ੋ, ਆਪ ਲੋਕਾਂ ਦਾ ਭਲਾ ਕਰਨ ਲਈ ਵਿਚਰ ਰਹੇ ਹੋ, ਪਰ ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਫਲਾਣੇ ਇਲਾਕੇ ਵਿੱਚੋਂ ਨਹੀਂ ਲੰਘਣਾ, ਕਿਉਂਕਿ ਉਸ ਇਲਾਕੇ ਦੇ ਜੰਗਲ ਵਿੱਚ ਇੱਕ ਖੂੰਖਾਰ ਮਨੁੱਖ ਰਹਿੰਦਾ ਹੈ। ਉਸਨੇ ਪ੍ਰਣ ਕੀਤਾ ਹੈ ਕਿ ਮੈਂ 1000 ਬੰਦਾ ਪਕੜ ਕੇ ਉਹਨਾਂ ਦੀਆਂ ਉਂਗਲਾਂ ਦੀ ਮਾਲਾ ਬਣਾ ਕੇ ਆਪਣੇ ਗਲ ਵਿੱਚ ਪਾਉਣੀ ਹੈ। ਲੋਕੀ ਉਸਦਾ ਨਾਮ ਤਾਂ ਭੁੱਲ ਗਏ ਹਨ, ਪਰ ਲੋਕਾਂ ਨੇ ਉਸਦੇ ਇਸ ਕਰਮ ਕਰਕੇ ਉਸਦਾ ਨਾਮ ਰੱਖ ਦਿੱਤਾ ਉਂਗਲੀ ਮਾਰ। ਉਸਦੇ ਬਾਰੇ ਇਹ ਮਿਲਦਾ ਹੈ। ਵੇਖੋ ਆਪੋ ਆਪਣੇ ਸ਼ੌਂਕ, ਜਿਵੇਂ ਆਪਾਂ ਪੜ੍ਹਦੇ ਹਾਂ, ਕਾਹੂ ਬਿਹਾਵੇ ਖੇਲਤ ਜੂਆ, ਕਾਹੂ ਬਿਹਾਵੇ ਅਮਲੀ ਹੁਆ, ਕਾਹੂ ਬਿਹਾਵੇ ਪਰਦਰਬ ਚੁਰਾਏ, ਹਰਜਨ ਬਿਹਾਵੇ ਨਾਮ ਧਿਆਏ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ ਕੋਈ ਬੰਦਾ ਆਪਣੀ ਜ਼ਿੰਦਗੀ ਵਿੱਚ ਜੂਆ ਖੇਡਣ ਵਿੱਚ ਹੀ ਮਸਤ ਹੈ, ਕਿਸੇ ਨੂੰ ਨਸ਼ੇ ਦੀ ਲੋੜ ਹੈ, ਉਸ ਨੂੰ ਨਸ਼ਾ ਚੰਗਾ ਲੱਗਦਾ ਹੈ, ਕੋਈ ਚੋਰੀ ਕਰਨੀ ਚੰਗੀ ਸਮਝਦਾ ਹੈ, ਪਰ ਪਰਮਾਤਮਾ ਦੇ ਪਿਆਰੇ ਆਪਣੀ ਜ਼ਿੰਦਗੀ ਦੇ ਪਲਾਂ ਨੂੰ ਪਰਮਾਤਮਾ ਦੀ ਵਡਿਆਈ ਵਿੱਚ ਲਾਣਾ ਸਫਲਾ ਸਮਝਦੇ ਹਨ। ਇਸੇ ਪ੍ਰਕਾਰ ਉਹ ਮਨੁੱਖ ਸੀ, ਉਸ ਨੂੰ ਇੱਕ ਚੇਟਕ ਲੱਗ ਗਈ ਕਿ ਮੈਂ ਬੰਦੇ ਕਤਲ ਕਰਕੇ ਤੇ ਉਹਨਾਂ ਦੀ ਇੱਕ ਇੱਕ ਉਂਗਲੀ ਕੱਟੀ ਜਾਣੀ ਹੈ। ਇਹ ਉਂਗਲ ਕੱਟ ਕੇ ਆਪਣੀ ਮਾਲਾ ਵਿੱਚ ਪਰੋ ਲੈਂਦਾ। ਕਹਿੰਦੇ ਕਿ ਮੈਂ 1000 ਬੰਦਿਆਂ ਨੂੰ ਕਤਲ ਕਰਕੇ ਤੇ 1000 ਉਂਗਲਾਂ ਦੀ ਮਾਲਾ ਬਣਾਉਣੀ ਹੈ। ਇਸ ਦਾ ਨਾਮ ਸੀ ਉਂਗਲੀ ਮਾਰ। ਰਾਜਾ ਪ੍ਰਸੇਨਜੀਤ ਕਹਿਣ ਲੱਗਾ, ਮਹਾਂਪੁਰਸ਼ੋ, ਮੇਰੀ ਇੱਕ ਬੇਨਤੀ ਹੈ, ਉਸ ਬੰਦੇ ਦੀਆਂ ਅੱਖਾਂ ਨੂੰ ਖੂਨ ਚੜ੍ਹਿਆ ਹੈ, ਉਹ ਕਿਸੇ ਦਾ ਸਕਾ ਨਹੀਂ। ਮੇਰੇ ਸੁਣਨ ਵਿੱਚ ਇੱਥੋਂ ਤੱਕ ਆਇਆ ਹੈ ਕਿ ਉਸਦੀ ਮਾਂ ਉਸ ਨੂੰ ਰੋਟੀ ਦੇਣ ਜਾਂਦੀ ਹੈ ਤਾਂ ਉਹ ਵੀ ਡਰਦੀ ਹੈ ਕਿ ਮਤਾ ਇਸ ਦਾ ਮਨ ਬਦਲ ਜਾਏ, ਮੈਨੂੰ ਕਤਲ ਨਾ ਕਰ ਦੇਵੇ। ਮਾਂ ਰੋਜ਼ਾਨਾ ਰੋਟੀ ਦੇ ਕੇ ਆਉਂਦੀ ਹੈ ਜੰਗਲ ਵਿੱਚ। ਹੋਰ ਕੋਈ ਵੀ ਮਨੁੱਖ ਉਸਦੇ ਲਾਗੇ ਜਾਣ ਦੀ ਜੁਰਤ ਨਹੀਂ ਕਰਦਾ। ਤੇ ਮੇਰੀ ਬੇਨਤੀ ਨੂੰ ਸਵੀਕਾਰ ਕਰਨਾ ਕਿ ਤੁਸੀਂ ਉਸ ਏਰੀਏ ਨੂੰ ਛੱਡ ਕੇ ਸੱਜੇ ਖੱਬੇ ਚਲੇ ਜਾਓ, ਉੱਧਰ ਨਾ ਜਾਇਓ। ਜਿਵੇਂ ਸਾਡੇ ਸਿੱਖ ਇਤਿਹਾਸ ਵਿੱਚ ਆਉਂਦਾ ਹੈ ਕਿ ਜਦੋਂ ਕਲਗੀਧਰ ਪਾਤਸ਼ਾਹ ਨਾਂਦੇੜ ਹਜ਼ੂਰ ਸਾਹਿਬ ਨੂੰ ਗਏ ਹਨ ਤਾਂ ਉੱਥੋਂ ਦਾ ਇੱਕ ਮਹੰਤ ਸੀ, ਉਸਨੇ ਕਲਗੀਧਰ ਪਾਤਸ਼ਾਹ ਨੂੰ ਬੇਨਤੀ ਕੀਤੀ ਸੀ, ਮਹਾਰਾਜ ਮੇਰੀ ਇੱਕ ਬੇਨਤੀ ਹੈ ਕਿ ਨਾਂਦੇੜ ਵਾਲੇ ਪਾਸੇ ਤੁਸੀਂ ਨਹੀਂ ਜਾਣਾ। ਕਿਉਂ? ਕਹਿੰਦੇ ਉੱਥੇ ਗੋਦਾਵਰੀ ਨਦੀ ਦੇ ਕੰਢੇ ਇੱਕ ਵਿਗੜਿਆ ਹੋਇਆ ਸਾਧ ਹੈ, ਉਸਦੇ ਕੋਲ ਜਿਹੜਾ ਵੀ ਮਨੁੱਖ ਜਾਂਦਾ ਹੈ ਉਸਦੀ ਉਹ ਬੇਇੱਜ਼ਤੀ ਕਰਦਾ ਹੈ, ਉਸਦੀ ਬੜੀ ਲੋਕਾਂ ਵਿੱਚ ਚਰਚਾ ਹੈ। ਤੇ ਮੇਰੀ ਇਹ ਬੇਨਤੀ ਹੈ, ਕਿਰਪਾ ਕਰਕੇ ਤੁਸੀਂ ਗੋਦਾਵਰੀ ਦੇ ਕੰਢੇ ਨਾਂਦੇੜ ਨਹੀਂ ਜਾਣਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਤੂੰ ਚੰਗਾ ਕੀਤਾ ਹੈ, ਜਾਣਕਾਰੀ ਦਿੱਤੀ ਹੈ, ਪਰ ਸਾਨੂੰ ਉਸਦੇ ਵਾਸਤੇ ਹੀ ਕਰਤੇ ਨੇ ਭੇਜਿਆ ਹੈ ਇੱਥੇ, ਉਸ ਵਿਗੜੇ ਹੋਏ ਨੂੰ ਬੰਦਾ ਬਣਾਉਣਾ ਹੈ। ਅਤੇ ਕਲਗੀਧਰ ਪਾਤਸ਼ਾਹ ਉਸਦੇ ਕੋਲ ਗਏ। ਉਸਨੇ ਹੱਥ ਜੋੜ ਕੇ ਆਖਿਆ, ਪਾਤਸ਼ਾਹ ਮੈਂ ਤੇਰਾ ਬੰਦਾ ਤੇ ਗੁਰਦੇਵ ਕਹਿੰਦੇ ਚੰਗਾ ਬਖਸ਼ਿਆ ਗਿਆ। ਭਾਈ ਉਸਦਾ ਨਾਮ ਰੱਖਿਆ ਗੁਰਬਖਸ਼ ਸਿੰਘ। ਆਪਾਂ ਆਮ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਹਾਂ, ਪਰ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਜਦੋਂ ਉਸਨੇ ਗੁਰੂ ਦਾ ਅੰਮ੍ਰਿਤ ਛਕਿਆ ਤਾਂ ਉਸ ਮੌਕੇ ਗੁਰੂ ਦੇ ਪੰਜ ਪਿਆਰੇ ਸਾਹਿਬਾਨਾਂ ਨੇ ਉਸਦਾ ਨਾਮ ਰੱਖਿਆ ਸੀ ਗੁਰਬਖਸ਼ ਸਿੰਘ। ਅਤੇ ਉਸਨੇ ਕਲਗੀਧਰ ਪਾਤਸ਼ਾਹ ਨੂੰ ਆਖਿਆ, ਮੈਂ ਤੇਰਾ ਬੰਦਾ ਹਾਂ। ਉਹ ਗੱਲ ਇੰਨੀ ਪ੍ਰਚਲਿਤ ਹੋਈ ਕਿ ਆਪਾਂ ਸਾਰੇ ਉਸ ਗੁਰਮੁਖ ਪਿਆਰੇ ਗੁਰੂ ਦੇ ਬਖਸ਼ੇ ਪਿਆਰੇ ਜਰਨੈਲ ਦਾ ਨਾਮ ਲੈਂਦੇ ਹਾਂ, ਬਾਬਾ ਬੰਦਾ ਸਿੰਘ ਬਹਾਦਰ। ਜਦੋਂ ਉਸ ਪ੍ਰਸੇਨਜੀਤ ਰਾਜੇ ਨੇ ਮਹਾਤਮਾ ਬੁੱਧ ਨੂੰ ਇਹ ਬੇਨਤੀ ਕੀਤੀ ਤੇ ਕਹਿਣ ਲੱਗਾ, ਮਹਾਰਾਜ ਕਿਤੇ ਤੁਹਾਨੂੰ ਉਹ ਮਾਰ ਨਾ ਦੇਵੇ, ਤਾਂ ਮਹਾਤਮਾ ਬੁੱਧ ਹੱਸ ਕੇ ਕਹਿਣ ਲੱਗੇ ਕਿ ਰਾਜਨ, ਤੈਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿਹੜਾ ਮਨੁੱਖ ਪਰਮਾਤਮਾ ਨੂੰ ਮੰਨਦਾ ਹੈ ਉਹ ਪਹਿਲਾਂ ਆਪਾ ਮਾਰ ਕੇ ਫਿਰ ਇਸ ਪਾਸੇ ਤੁਰਦਾ ਹੈ। ਜਿੰਨਾ ਚਿਰ ਮਰੇ ਨਾ, ਓਨਾ ਚਿਰ ਬੰਦਾ ਪਰਮਾਤਮਾ ਦੇ ਦਰ ਨੂੰ ਚੱਲ ਨਹੀਂ ਸਕਦਾ। ਆਪਾਂ ਸ਼ਬਦ ਪੜ੍ਹਦੇ ਹਾਂ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਜ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਅਸੀਂ ਗੁਰੂ ਦਾ ਪਾਵਨ ਸ਼ਬਦ ਪੜ੍ਹਦੇ ਹਾਂ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਸਾਰਿਆਂ ਦੇ ਚਰਨਾਂ ਦੀ ਮਿੱਟੀ ਬਣ, ਮਰਨਾ ਪ੍ਰਵਾਨ ਕਰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਨ, ਗੁਰਮੁਖਾ ਫਿਰ ਸਾਡੇ ਪਾਸ ਆਈਂ। ਮਹਾਤਮਾ ਬੁੱਧ ਕਹਿਣ ਲੱਗੇ, ਰਾਜਾ ਪ੍ਰਸੇਨਜੀਤ, ਕੌਣ ਮਾਰੇਗਾ ਸਾਨੂੰ? ਜਿੰਦਾ ਨੂੰ ਮਾਰੇਗਾ, ਪਰ ਮਰੇ ਨੂੰ ਮਾਰਨਾ ਬੜਾ ਔਖਾ ਹੈ। ਜਿਹੜਾ ਪਤੰਜਲ ਸ਼ਾਸਤਰ ਹੈ ਉਸ ਦਾ ਇੱਕ ਸਿਧਾਂਤ ਹੈ ਕਿ ਜਦੋਂ ਵੀ ਕੋਈ ਮਨੁੱਖ ਯੋਗ ਮਤ ਨੂੰ ਗ੍ਰਹਿਣ ਕਰਦਾ ਹੈ, ਜੋਗੀ ਬਣਦਾ ਹੈ, ਤਾਂ ਉਸਦੇ ਗੁਰੂ ਦਾ ਪਹਿਲਾ ਕਰਮ ਹੁੰਦਾ ਹੈ ਆਪਣੇ ਨਵੇਂ ਚੇਲੇ ਨੂੰ ਕਹਿਣਾ ਕਿ ਜਾ ਮੰਗ ਕੇ ਲਿਆ। ਬੜੀਆਂ ਸਾਖੀਆਂ ਹਨ। ਪੂਰਨ ਭਗਤ ਜੀ ਨੂੰ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਲੋਕ ਕਹਾਵਤ ਹੈ ਕਿ ਮੰਗਣ ਗਿਆ ਸੋ ਮਰ ਗਿਆ, ਮੰਗਣ ਮੂਲ ਨਾ ਜਾ। ਮੰਗਣਾ ਬੜਾ ਔਖਾ ਹੈ। ਅਣਖ ਵਾਲਾ ਬੰਦਾ ਕਹਿੰਦਾ ਹੈ ਕਿ ਮੈਂ ਭੁੱਖਾ ਮਰ ਜਾਵਾਂਗਾ, ਪਰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣਾ। ਪਤੰਜਲ ਸ਼ਾਸਤਰ ਦਾ ਇਹ ਸਿਧਾਂਤ ਹੈ ਕਿ ਜੋਗੀ ਮਤ ਦਾ ਵਿਚਾਰ ਇਹ ਹੈ ਕਿ ਜੇ ਮੰਗਣ ਤੁਰ ਪਏਗਾ ਤਾਂ ਇਸ ਦੀ ਮੈਂ ਮਰ ਜਾਏਗੀ, ਤੇ ਮੈਂ ਦਾ ਮਰਨਾ ਹੀ ਪਰਮਾਤਮਾ ਦੀ ਪ੍ਰਾਪਤੀ ਹੈ। ਜਿੰਨਾ ਚਿਰ ਮੈਂ ਨਹੀਂ ਮਰਦੀ, ਓਨਾ ਚਿਰ ਪਰਮਾਤਮਾ ਦੀ ਪ੍ਰਾਪਤੀ ਅਸੰਭਵ ਹੈ।
ਕਹਿੰਦੇ ਹਨ ਕਿ ਮਹਾਤਮਾ ਬੁੱਧ ਉਸ ਇਲਾਕੇ ਨੂੰ ਤੁਰ ਪਏ ਜਿੱਥੇ ਉਂਗਲੀਮਾਰ ਰਹਿੰਦਾ ਸੀ। ਉਸਦੇ ਕੋਲ ਕੁਹਾੜਾ ਸੀ, ਦੌੜਿਆ ਆਇਆ। ਉਸਨੇ ਮਹਾਤਮਾ ਬੁੱਧ ਨੂੰ ਆਖਿਆ, ਖਲੋ ਜਾ ਇੱਥੇ, ਜੇਕਰ ਇੱਕ ਕਦਮ ਵੀ ਅੱਗੇ ਲੰਘਿਆ ਤਾਂ ਤੈਨੂੰ ਖਤਮ ਕਰ ਦਿੱਤਾ ਜਾਵੇਗਾ। ਮਹਾਤਮਾ ਬੁੱਧ ਖਲੋ ਗਏ ਤੇ ਕਹਿਣ ਲੱਗੇ, ਦੇਰ ਕਿਉਂ, ਵਾਰ ਕਿਉਂ ਨਹੀਂ ਕਰਦਾ? ਤੂੰ ਵਾਰ ਕਰ, ਤੇਰੀ ਮਿਹਰਬਾਨੀ, ਤਾਂ ਕਿ ਆਪਣੇ ਪੁਰਾਣੇ ਚਮੜੇ ਨੂੰ ਤਿਆਗ ਕੇ ਨਵੇਂ ਚਮੜੇ ਨੂੰ ਗ੍ਰਹਿਣ ਕਰਕੇ ਹੋਰ ਅੱਗੇ ਵਧੀਏ। ਮਾਰ, ਮਾਰਦਾ ਕਿਉਂ ਨਹੀਂ? ਕਹਿੰਦੇ ਹਨ ਉਹ ਉਂਗਲੀਮਾਰ ਮਹਾਤਮਾ ਬੁੱਧ ਦੇ ਚਰਨੀਂ ਡਿੱਗ ਪਿਆ। ਰਾਜੇ ਪ੍ਰਸੇਨਜੀਤ ਨੂੰ ਪਤਾ ਲੱਗਾ ਕਿ ਉਂਗਲੀਮਾਰ ਨੇ ਮਹਾਤਮਾ ਬੁੱਧ ਦੇ ਮੱਤ ਨੂੰ ਪ੍ਰਵਾਨ ਕਰ ਲਿਆ ਹੈ। ਉਸਨੇ ਆਪਣਾ ਸੁਭਾਅ ਜ਼ਾਲਮਪੁਣਾ ਛੱਡ ਦਿੱਤਾ ਹੈ। ਉਹ ਪ੍ਰਸੇਨਜੀਤ ਮਹਾਤਮਾ ਬੁੱਧ ਕੋਲ ਆਇਆ ਤੇ ਕਹਿਣ ਲੱਗਾ ਕਿ ਮਹਾਪੁਰਸ਼ੋ, ਮੈਂ ਸੁਣਿਆ ਹੈ ਕਿ ਉਂਗਲੀਮਾਰ ਨੇ ਤੁਹਾਡਾ ਮਤ ਗ੍ਰਹਿਣ ਕਰ ਲਿਆ ਹੈ, ਉਹ ਕਿੱਥੇ ਹੈ? ਕਹਿਣ ਲੱਗੇ, ਪਛਾਣ ਲੈ ਪਿਆਰਿਆ, ਉਹ ਮਹਾਤਮਾ ਬੁੱਧ ਦੇ ਬਿਲਕੁਲ ਲਾਗੇ ਬੈਠਾ ਸੀ। ਤੇ ਪ੍ਰਸੇਨਜੀਤ ਕਹਿਣ ਲੱਗਾ, ਮਹਾਪੁਰਸ਼ੋ, ਕਿੰਨੀ ਤੁਸੀਂ ਗੁਸਤਾਖੀ ਕੀਤੀ ਹੈ, ਗਲਤੀ ਕੀਤੀ ਹੈ ਕਿ ਜਿੰਨੇ 999 ਬੰਦੇ ਕਤਲ ਕੀਤੇ ਹਨ, ਤੁਸੀਂ ਉਸ ਨੂੰ ਆਪਣੇ ਕੋਲ ਬਿਠਾ ਲਿਆ ਹੈ। ਕੀ ਪਤਾ ਤੁਹਾਡੇ ਤੇ ਕਦੋਂ ਵਾਰ ਕਰ ਦੇਵੇ। ਮਹਾਤਮਾ ਬੁੱਧ ਕਹਿਣ ਲੱਗੇ ਕਿ ਤੂੰ ਜਿਹੜੇ ਉਂਗਲੀਮਾਰ ਦੀ ਗੱਲ ਕਰਦਾ ਹੈ, ਉਹ ਮਰ ਗਿਆ ਹੈ, ਹੁਣ ਉਹ ਹੈ ਹੀ ਨਹੀਂ। ਇਹ ਘਟਨਾ ਉਸਦੀ ਨਹੀਂ, ਇਹ ਸਾਡੇ ਸਾਰਿਆਂ ਦੀ ਘਟਨਾ ਹੈ। ਆਪਣੇ ਅੰਦਰ ਝਾਤੀ ਮਾਰੋ। ਇੱਕ ਮਹਾਂਪੁਰਸ਼ ਚੀਨ ਵਿੱਚ ਗਿਆ। ਉੱਥੋਂ ਦੇ ਰਾਜੇ ਨੇ ਆਖਿਆ ਕਿ ਮਹਾਂਪੁਰਸ਼ੋ, ਤੁਸੀਂ ਆਏ ਹੋ, ਕਿਰਪਾ ਕਰੋ, ਮੈਨੂੰ ਕ੍ਰੋਧ ਬੜਾ ਆਉਂਦਾ ਹੈ। ਉਹ ਮਹਾਤਮਾ ਕਹਿਣ ਲੱਗੇ, ਅੱਖਾਂ ਮੀਟ। ਉਸਨੇ ਅੱਖਾਂ ਮੀਟੀਆਂ ਤੇ ਕਹਿਣ ਲੱਗੇ, ਗੁਰਮੁਖਾ, ਤੇਰਾ ਕ੍ਰੋਧ ਕਿੰਨਾ ਕੁ ਹੈ, ਦਿਖਾ ਤਾਂ ਸਹੀ, ਅਜੇ ਆਇਆ ਤਾਂ ਨਹੀਂ। ਕਹਿਣ ਲੱਗਾ, ਜੀ ਉਹ ਕਿਵੇਂ ਆਵੇ, ਉਹ ਤਾਂ ਚਲਾ ਗਿਆ। ਕਹਿੰਦੇ ਹਨ, ਜੋ ਆਉਣ ਤੇ ਜਾਣ ਵਾਲਾ ਹੈ ਇਸ ਦਾ ਫਿਕਰ ਨਾ ਕਰ, ਜਿਹੜਾ ਹਮੇਸ਼ਾ ਰਹਿਣ ਵਾਲਾ ਹੈ ਉਸ ਦਾ ਫਿਕਰ ਕਰ। ਆਪਾਂ ਸਾਰੇ ਆਉਣ ਤੇ ਜਾਣ ਵਾਲੇ ਦਾ ਫਿਕਰ ਕਰਦੇ ਹਾਂ, ਸਦੀਵੀ ਦੀ ਫਿਕਰ ਨਹੀਂ ਕਰਦੇ। ਆਉਣ ਤੇ ਜਾਣ ਵਾਲਾ ਸਾਡਾ ਤਨ, ਆਉਣ ਤੇ ਜਾਣ ਵਾਲਾ ਸਾਡਾ ਪੁੱਤਰ, ਆਉਣ ਤੇ ਜਾਣ ਵਾਲੀ ਸਾਡੀ ਧੀ, ਆਉਣ ਤੇ ਜਾਣ ਵਾਲੀਆਂ ਸਾਡੀਆਂ ਅੱਖਾਂ, ਸਾਡਾ ਸਰੀਰ। ਆਪਾਂ ਆਉਣ ਤੇ ਜਾਣ ਵਾਲੀਆਂ ਚੀਜ਼ਾਂ ਦੀ ਫਿਕਰ ਕਰਦੇ ਹਾਂ। ਜਿਹੜੀ ਚੀਜ਼ ਸਾਡੇ ਨਾਲ ਸਦੀਵੀ ਤੌਰ ਤੇ ਹੈ, ਆਪਾਂ ਉਸ ਦਾ ਫਿਕਰ ਹੀ ਨਹੀਂ ਕਰਦੇ। ਕਦੀ ਖਿਆਲ ਨਹੀਂ ਆਇਆ ਕਿ ਕ੍ਰੋਧ ਸਦੀਵੀ ਨਹੀਂ, ਆਇਆ ਤੇ ਚਲਾ ਗਿਆ। ਲੋਭ, ਮੋਹ, ਹੰਕਾਰ ਸਦੀਵੀ ਨਹੀਂ। ਜਿਹੜੀ ਸਦੀਵੀ ਤੌਰ ਤੇ ਰਹਿਣ ਵਾਲੀ ਚੀਜ਼ ਹੈ, ਉਹ ਹੈ ਆਤਮਾ। ਆਪਾਂ ਉਸ ਆਤਮਾ ਨੂੰ ਪਛਾਣਨ ਦਾ ਯਤਨ ਕਰੀਏ। ਮਹਾਤਮਾ ਬੁੱਧ ਕਹਿਣ ਲੱਗੇ, ਮੈਂ ਆਪਣੇ ਕੋਲ ਇਸ ਨੂੰ ਤਾਂ ਬਿਠਾਇਆ ਹੈ ਕਿਉਂਕਿ ਮੈਂ ਇਸ ਨੂੰ ਭਿੱਖਿਆ ਲੈਣ ਲਈ ਭੇਜਿਆ ਸੀ। ਨਗਰ ਦੇ ਲੋਕੀ ਇਕੱਠੇ ਹੋ ਕੇ ਕਹਿਣ ਲੱਗੇ, ਜੇ ਆਪਣੇ ਕੋਲ ਉਂਗਲੀਮਾਰ ਆਇਆ ਤਾਂ ਆਪਾਂ ਇਸ ਨੂੰ ਸੁੱਕਾ ਨਹੀਂ ਜਾਣ ਦੇਣਾ। ਕਿਸੇ ਨੇ ਇਸ ਨੂੰ ਠੁੱਡੇ ਮਾਰੇ, ਕਿਸੇ ਨੇ ਰੋੜਾ ਮਾਰਿਆ। ਇਹ ਲੋਕਾਂ ਦੀਆਂ ਇੱਟਾਂ ਤੇ ਚਪੇੜਾਂ ਨੂੰ ਸਹਿ ਕੇ ਖੂਨੋ ਖੂਨ ਹੋ ਗਿਆ। ਇਸ ਨੇ ਹੱਥ ਨਹੀਂ ਚੁੱਕਿਆ, ਕਿਉਂਕਿ ਇਹ ਪਹਿਲਾਂ ਵਾਲਾ ਉਂਗਲੀਮਾਰ ਨਹੀਂ ਰਿਹਾ, ਇਹ ਮਰ ਗਿਆ ਹੈ। ਮੇਰੇ ਕਹਿਣ ਤੋਂ ਇਹ ਭਾਵ ਹੈ, ਜਦੋਂ ਆਪਾਂ ਗੁਰੂ ਕੋਲ ਆਉਂਦੇ ਹਾਂ ਤਾਂ ਗੁਰੂ ਸਾਡਾ ਸਰੀਰ ਨਹੀਂ ਬਦਲੇਗਾ। ਅੱਖਾਂ ਉਹੀ, ਮੂੰਹ ਉਹੀ, ਬਾਕੀ ਦੇ ਇੰਦਰੇ ਉਹੀ। ਉਹ ਸਾਡੇ ਸੰਸਕਾਰ ਬਦਲਦਾ ਹੈ, ਸਾਡੀ ਵਿਚਾਰ ਬਦਲਦਾ ਹੈ, ਸਾਡਾ ਆਚਾਰ ਬਦਲਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਹਨ, ਭਾਈ ਪਰਮਾਤਮਾ ਜਿਨ੍ਹਾਂ ਤੇ ਕਿਰਪਾ ਕਰਦਾ ਹੈ, ਉਹਨਾਂ ਔਗੁਣਿਆਰਿਆਂ ਨੂੰ, ਗੁਣਾਂ ਤੋਂ ਰਹਿਤ ਜਿਹੜੇ ਮਨੁੱਖ ਹਨ, ਉਹਨਾਂ ਨੂੰ ਬਖਸ਼ ਲੈਂਦਾ ਹੈ। ਪਰ ਬਖਸ਼ਦਾ ਕਦੋਂ ਹੈ? ਸਤਿਗੁਰੂ ਦੇ ਸੰਪਰਕ ਵਿੱਚ ਆ ਕੇ। ਸਤਿਗੁਰ ਕੀ ਸੇਵਾ ਊਤਮ ਹੈ ਭਾਈ, RAM ਨਾਮ ਚਿਤ ਲਾਏ।
ਸਾਰਿਆਂ ਤੋਂ ਸ਼੍ਰੇਸ਼ਟ ਜਿਹੜੀ ਸੇਵਾ ਹੈ, ਉਹ ਹੈ ਸਤਿਗੁਰੂ ਪਾਤਸ਼ਾਹ ਦੀ ਸੇਵਾ। ਸਾਨੂੰ ਸਾਰੀਆਂ ਗੱਲਾਂ ਦਾ ਚੇਤਾ ਰਹਿ ਜਾਂਦਾ ਹੈ। ਜੇ ਤੂੰ ਚੇਤੇ ਕਰ ਸਕਦਾ ਹੈ ਤਾਂ ਜਿਹੜਾ ਸਾਰੀਆਂ ਗੱਲਾਂ ਦਾ ਇੱਕ ਮਾਲਕ ਪਰਮਾਤਮਾ ਹੈ, ਉਸ ਦਾ ਚੇਤਾ ਰੱਖ। ਉਸ ਇੱਕ ਨੂੰ ਚਿੱਤ ਨਾਲ ਜੋੜ ਕੇ ਅਰਦਾਸ ਕਰ, ਹੇ ਪਰਿਪੂਰਨ ਪਰਮਾਤਮਾ, ਮੇਰੇ ਤੇ ਮਿਹਰ ਕਰ, ਮੈਨੂੰ ਉੱਦਮ ਬਖਸ਼, ਮੈਨੂੰ ਆਣ ਬਖਸ਼ ਕਿ ਮੈਂ ਤੈਨੂੰ ਚੇਤੇ ਕਰਦਾ ਰਹਾਂ। ਹਰ ਜੀਉ ਆਪੇ ਬਖਸ਼ ਮਿਲਾਏ। ਹਜ਼ੂਰ ਕਹਿੰਦੇ ਹਨ, ਗੁਰਮੁਖਾ, ਜਦੋਂ ਤੂੰ ਆਪਣੇ ਆਪ ਨੂੰ ਔਗੁਣਿਆਰਾ ਤਸਲੀਮ ਕਰ ਲਏਗਾ ਅਤੇ ਗੁਰੂ ਦੀ ਸੇਵਾ ਵਿੱਚ ਤਤਪਰ ਹੋ ਜਾਏਗਾ ਤਾਂ ਗੁਰੂ ਨੂੰ ਤੇਰੇ ਤੇ ਤਰਸ ਆਵੇਗਾ। ਆਪਾਂ ਸ਼ਬਦ ਪੜ੍ਹਦੇ ਹਾਂ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਮੇਰੇ ਪੱਲੇ ਗੁਣ ਕੋਈ ਨਹੀਂ, ਇਹ ਤਾਂ ਤੈਨੂੰ ਤਰਸ ਆਇਆ ਹੈ, ਤੂੰ ਮੇਰੇ ਤੇ ਮਿਹਰ ਕੀਤੀ ਅਤੇ ਮੈਨੂੰ ਆਪਣੇ ਨਾਲ ਜੋੜ ਲਿਆ। ਮੇਰੇ ਮਾਲਕਾ, ਕਾਮੀ ਮੈਂ, ਕਰੋਧੀ ਮੈਂ, ਚਲਾਕ ਮੈਂ, ਨਿੰਦਿਆ ਕਰਨ ਵਾਲਾ ਮੈਂ। ਇਹ ਗੱਲ ਹੈ, ਮੇਰੀ ਜ਼ਬਾਨ ਤੋਂ ਪਰਮਾਤਮਾ ਦਾ ਨਾਮ ਕਦੀ ਨਹੀਂ ਲਿਆ ਗਿਆ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਸ ਕਰਕੇ ਮੇਰੇ ਮਾਲਕਾ, ਅਸੀਂ ਗੁਣਾਂ ਤੋਂ ਹੀਣੇ ਹਾਂ, ਅਸੀਂ ਗੁਨਾਹਗਾਰ ਹਾਂ, ਮਿਹਰ ਕਰ। ਪੂਰੇ ਸਤਿਗੁਰ ਲਏ ਰਲਾਏ। ਸਤਿਗੁਰੂ ਅਮਰਦਾਸ ਸੱਚੇ ਪਾਤਸ਼ਾਹ ਕਹਿੰਦੇ ਹਨ, ਜੇ ਇਹ ਗੱਲ ਮੰਨ ਲਵੇਂ, ਆਪਣੀ ਗਲਤੀ ਮੰਨ ਲਏ, ਤਾਂ ਪੂਰਾ ਸਤਿਗੁਰੂ ਤੈਨੂੰ ਫਿਰ ਵੀ ਰਲਾ ਲਏਗਾ, ਮੁਆਫ ਕਰ ਦੇਵੇਗਾ। ਮਿਹਰਬਾਨ ਸਾਹਿਬ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਕੌਣ ਕੌਣ ਅਪਰਾਧੀ ਬਖਸ਼ਿਅਨ ਪਿਆਰੇ। ਸੁਖਮਨੀ ਸਾਹਿਬ ਆਪ ਪੜ੍ਹਦੇ ਹੋ, ਇੱਕ ਬੰਦਾ ਸੁਪਨੇ ਵਿੱਚ ਰਾਜਾ ਬਣ ਬੈਠਦਾ ਹੈ। ਸੁਖਮਨੀ ਸਾਹਿਬ ਦੇ ਬੋਲ ਹਨ, ਜਦੋਂ ਉਸਨੇ ਨੇਤਰ ਖੋਲ੍ਹੇ ਤਾਂ ਕੁਝ ਵੀ ਨਹੀਂ। ਇਸੇ ਪ੍ਰਕਾਰ ਆਪਾਂ ਗਿਆਨ ਕਰਕੇ ਕਿਤੇ ਦੁਖੀ ਹਾਂ, ਕਿਤੇ ਆਪਾਂ ਸੁੱਖ ਪ੍ਰਤੀਤ ਕਰਦੇ ਹਾਂ, ਪਰ ਆਪਾਂ ਹਾਂ ਸੁਪਨੇ ਦੇ ਵਿੱਚ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਇੱਥੇ ਬੜੀ ਸੁੰਦਰ ਵਿਆਖਿਆ ਕੀਤੀ ਹੈ। ਉਹ ਕਹਿੰਦੇ ਹਨ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ। ਗੁਰੂ ਜਾਗਿਆ, ਆਪਾਂ ਸੁੱਤੇ ਹਾਂ। ਭਾਈ ਮਨੀ ਸਿੰਘ ਦੇ ਬੰਦ-ਬੰਦ ਕੱਟਦੇ ਹਨ ਤੇ ਭਾਈ ਮਨੀ ਸਿੰਘ ਨੂੰ ਪੀੜ ਇਸ ਕਰਕੇ ਨਹੀਂ ਹੋਈ ਕਿਉਂਕਿ ਉਹ ਕਹਿੰਦਾ ਹੈ, ਇਹ ਸੁਪਨੇ ਦੇ ਹੱਥ ਮਾਸ ਹਨ, ਇਹ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। 92 ਸਾਲ ਦੀ ਉਮਰ ਹੈ। ਜਿਸ ਮੌਕੇ ਭਾਈ ਮਨੀ ਸਿੰਘ ਸ਼ਹੀਦ ਹੋਏ ਹਨ, ਉਹਨਾਂ ਦੀ ਉਮਰ 92 ਸਾਲ ਸੀ। ਭਾਈ ਮਨੀ ਸਿੰਘ ਦੇ 7 ਪੁੱਤਰ ਸ਼ਹੀਦ ਹੋਏ, 10 ਪੋਤਰੇ ਸ਼ਹੀਦ ਹੋਏ ਤੇ ਭਾਈ ਮਨੀ ਸਿੰਘ ਤੋਂ ਇਲਾਵਾ ਭਾਈ ਮਨੀ ਸਿੰਘ ਦੇ 10 ਭਰਾ ਸ਼ਹੀਦ ਹੋਏ ਹਨ। ਗਿਣਤੀ ਕਰ ਲਓ ਕਿੰਨੀ ਹੈ। ਕਿਸੇ ਦਾ ਗੱਭਰੂ ਪੁੱਤ ਮਰ ਜਾਏ ਤੇ ਆਪਾਂ ਕਹਿੰਦੇ ਹਾਂ ਬੰਦੇ ਦੀ ਦੇਹ ਬੜੀ ਵਧੀਆ ਸੀ, ਇਸਨੇ ਮਰਨਾ ਨਹੀਂ ਸੀ, ਪਰ ਇਸਨੇ ਗੱਭਰੂ ਪੁੱਤਰ ਦੀ ਮੌਤ ਨਾ ਦੇਖੀ। ਪਰ ਭਾਈ ਮਨੀ ਸਿੰਘ ਦੇ 7 ਪੁੱਤਰ ਸ਼ਹੀਦ ਹੋਏ, 10 ਪੋਤਰੇ ਸ਼ਹੀਦ ਹੋਏ, ਭਤੀਜੇ ਸ਼ਹੀਦ ਹੋਏ, ਭਰਾ ਸ਼ਹੀਦ ਹੋਏ ਤੇ ਭਾਈ ਮਨੀ ਸਿੰਘ ਦੇ ਆਪਣੇ ਬੰਦ-ਬੰਦ ਕੱਟੇ ਜਾਂਦੇ ਹਨ ਤੇ ਜਲਾਦ ਨੂੰ ਕਹਿੰਦਾ ਹੈ, ਮੇਰੇ ਅੰਗ ਅੰਗ ਕੱਟ ਦਿਓ, ਮੈਂ ਕੱਚਾ ਜਾਣ ਵਾਲਾ ਨਹੀਂ, ਮੈਂ ਆਤਮਾ ਹਾਂ, ਮੈਂ ਦੇਹ ਨਹੀਂ। ਕਿਉਂ? ਉਸ ਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਗਾਇਆ ਹੋਇਆ ਸੀ ਕਿ ਮਨੀ ਸਿੰਘਾ, ਤੂੰ ਸਰੀਰ ਨਹੀਂ, ਤੂੰ ਆਤਮਾ ਹੈ। ਇਸ ਕਰਕੇ ਮੇਰੇ ਪਾਤਸ਼ਾਹ ਕਹਿੰਦੇ ਹਨ, ਉਹ ਗੁਰਮੁਖ ਜਿਨ੍ਹਾਂ ਨੇ ਸ਼ਬਦ ਦੀ ਵਿਚਾਰ ਕੀਤੀ ਹੈ, ਮੈਂ ਕਿਸ ਕਿਸ ਦੀ ਗਿਣਤੀ ਕਰਾਂ, ਜਿਨ੍ਹਾਂ ਨੇ ਕੀਤੀ ਹੈ ਉਹ ਸਾਰੇ ਤਰ ਗਏ, ਭਾਵੇਂ ਬਾਬਾ ਫਰੀਦ ਜੀ ਹੋਣ, ਭਾਵੇਂ ਬਾਬਾ ਕਬੀਰ ਜੀ ਕਿਉਂ ਨਾ ਹੋਣ।